Colonizer ਨੇ, ਉਹਦੇ ਉੱਤੇ ਪਲਾਟ ਧਾਰਕਾਂ ਨੇ ਦੋਸ਼ ਲਾਏ ਨੇ ਕਿ ਉਹਨਾਂ ਨੂੰ ਪਹਿਲਾਂ ਵੱਡੇ ਵੱਡੇ ਸੁਪਨੇ ਦਿਖਾਏ ਗਏ ਸੀ, ਨਕਸ਼ੇ ਦਿਖਾਏ ਗਏ ਸੀ ਕਿ ਇਹਦੇ ਵਿੱਚ ਪਾਰਕਾਂ ਨੇ, ਇੰਨੀਆਂ ਇੰਨੀਆਂ ਫੁੱਟੀਆਂ ਗਲੀਆਂ ਨੇ, ਸਟਰੀਟ ਲਾਈਟਾਂ ਨੇ, ਸੀਵਰੇਜ ਹੈ, ਵਾਟਰ ਸਪਲਾਈ ਹੈ। ਪਰ ਹੁਣ ਜਦੋਂ ਉਹਨਾਂ ਨੇ ਪਲਾਟ ਖਰੀਦ ਲਏ, ਨਾ ਤਾਂ ਇੱਥੇ ਸਟਰੀਟ ਲਾਈਟਾਂ ਨੇ, ਨਾ ਵਾਟਰ ਸਪਲਾਈ ਹੈ, ਨਾ ਸੀਵਰੇਜ ਹੈ, ਨਾ ਹੋਰ ਜਿਹੜੀਆਂ ਸਹੂਲਤਾਂ ਨੇ, ਪਾਰਕਾਂ ਨੇ।
ਜੀਕੇ ਵੈਲੀ ਵਿੱਚ ਸਾਡੇ 500-400 ਪਲਾਟ ਨੇ, ਜਿਹੜੇ ਕਿ ਅਸੀਂ 2006 ਤੋਂ ਲੈ ਕੇ 8 ਤੱਕ ਖਰੀਦੇ ਹੋਏ ਨੇ। ਸਾਡੀ ਨਾਂ ਰਜਿਸਟਰੀਆਂ ਹੋਈਆਂ ਨੇ, ਇੰਤਕਾਲ ਹੋਏ ਹੋਏ ਨੇ ਤੇ ਜਿਹੜਾ ਇਹਦਾ ਮਾਲਕ ਹੈ ਗੁਲਸ਼ਨ ਜੀਕੇ ਵਾਲਾ, ਉਹ ਸਾਨੂੰ ਇਹਦੇ 'ਚ ਵਾਧਾ ਪਾਉਂਦਾ ਹੈ,
ਕਿ ਜਦੋਂ ਸਰਕਾਰ ਨੇ ਬੈਸਟ ਡਿਵੈਲਪਰ ਦਾ ਅਵਾਰਡ ਦਿੱਤਾ ਹੋਣਾ, ਕੀ ਦੇਖਿਆ ਹੋਣਾ, ਕਿੱਥੇ ਕਿਹੜੀਆਂ ਗਲੀਆਂ ਦੇਖੀਆਂ ਹੋਣੀਆਂ ਨੇ, ਕਿਹੜਾ ਸੀਵਰੇਜ ਦੇਖਿਆ ਹੋਣਾ, ਕਿਹੜਾ ਵਾਟਰ ਸਪਲਾਈ ਦੇਖਿਆ ਹੋਣਾ। ਜੇ ਪੰਜਾਬ ਸਰਕਾਰ ਦੀ ਨਜ਼ਰ ਦੇ ਵਿੱਚ ਅਜਿਹੀਆਂ ਕਲੋਨੀਆਂ ਨੂੰ ਡਿਵੈਲਪ ਕਰਨ ਵਾਲੇ Colonizer ਹੀ ਬੈਸਟ ਡਿਵੈਲਪਰ ਨੇ ਪੰਜਾਬ ਦੇ, ਤਾਂ ਤੁਸੀਂ ਪੰਜਾਬ ਦੇ ਹਾਲਾਤ ਦਾ ਅੰਦਾਜ਼ਾ ਖੁਦ ਹੀ ਲਗਾ ਸਕਦੇ।
ਰੁਕਾਵਟ ਪਾਉਂਦਾ। ਉਹਨੇ ਕੱਲ੍ਹ ਆ ਕੇ ਇੱਥੇ ਗੋਲੀ ਵੀ ਚਲਾਤੀ ਹੈ ਸਾਡੇ ਬੰਦੇ ਡਰਾਉਣ ਵਾਸਤੇ, ਬੰਦੇ ਭਜਾ ਵੀ ਦਿੱਤੇ ਨੇ। ਜੰਗਲ ਵਸਿਆ ਹੋਇਆ, ਕੋਈ ਸੜਕ ਨਹੀਂ ਬਣੀ ਹੋਈ, ਕੋਈ ਇਹਦੇ ਬਿਜਲੀ ਦਾ ਪ੍ਰੋਗਰਾਮ ਨਹੀਂ ਹੈ, ਕੋਈ ਕਿਸੇ ਕਿਸਮ ਦੀ ਇੱਥੇ ਫੈਸਿਲਿਟੀ ਨਹੀਂ ਹੈਗੀ।
ਸਾਡੇ ਪਲਾਟਾਂ ਦੇ ਉੱਪਰ ਸਾਨੂੰ ਜੇ ਕੋਈ ਬੰਦਾ ਉੱਥੇ ਆਪਣੀ ਚਾਰ ਦੀਵਾਰੀ ਕਰਨ ਜਾਂਦਾ ਜਾਂ ਆਪਣੀ ਨੀਂਹ ਭਰਨ ਜਾਂਦਾ, ਉੱਥੇ ਕੋਈ ਨਾ ਕੋਈ ਆ ਜਾਂਦਾ ਵੀ ਸਾਡੇ ਤੇ ਬਿਆਨਾ ਸਾਡਾ ਸੀ ਇਹਨਾਂ ਪਲਾਟਾਂ ਦਾ ਹੈਗਾ।
ਲੋਕਾਂ ਨੂੰ ਤੰਗ ਕਰ ਰਿਹਾ ਔਰ ਜਿਹੜੇ ਕਲੋਨੀ ਵਾਲੇ ਬੰਦੇ ਨੇ ਉਹਦੇ ਕੋਲ ਬੜੇ ਹੀ ਤੰਗ ਨੇ।
ਅਸੀਂ ਗਲਾਡਾ ਵੀ ਜਾ ਕੇ ਮਿਲੇ ਸੀਏ ਸਾਹਿਬ ਨੂੰ ਵੀ, ਉਹ ਵੀ ਕਹਿੰਦੇ ਜੇ ਤੁਹਾਡੀਆਂ ਰਜਿਸਟਰੀਆਂ ਹੈਗੀਆਂ, ਤੁਹਾਡੇ ਨਾਲ ਕੋਈ ਐਗਰੀਮੈਂਟ ਨਹੀਂ, ਤੁਹਾਡੇ ਤੋਂ ਪੈਸੇ ਨਹੀਂ ਮੰਗਦੇ।
ਪਲਾਟ ਮਗਰ 100-100 ਗਜ ਪਿੱਛੇ ਸਾਡੇ ਕੋਲ 12-12 ਲੱਖ ਰੁਪਏ ਮੰਗ ਰਿਹਾ, ਤੇ ਜਦ ਕਿ ਇਹਨਾਂ ਦੀ ਵੈਲਿਊ ਹੀ 16-17 ਲੱਖ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ Punjab Prime Tv ਵੇਖ ਰਹੇ ਹੋ। ਇਸ ਟਾਈਮ ਅਸੀਂ ਵਿਧਾਨ ਸਭਾ ਹਲਕਾ ਗਿੱਲ ਦੇ ਪਿੰਡ ਸੰਗੋਵਾਲ ਹਾਂ। ਸੰਗੋਵਾਲ ਪਿੰਡ ਉਹ ਹੈ ਜਿੱਥੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਜੀਵਨ ਸਿੰਘ ਸੰਗੋਵਾਲ ਆਉਂਦੇ ਆ। ਇਸ ਟਾਈਮ ਅਸੀਂ ਜੀਕੇ ਵੈਲੀ ਦੇ ਵਿੱਚ ਆ, ਕਲੋਨੀ ਦੇ ਵਿੱਚ। ਅਕਸਰ ਜਿਹੜੀਆਂ ਸਰਕਾਰਾਂ ਨੇ, ਜਿਹੜੇ ਲੋਕ ਇਨਲੀਗਲ ਕਲੋਨੀਆਂ ਦੇ ਵਿੱਚ ਪਲਾਟ ਲੈਂਦੇ ਆ, ਅਨਅਧਿਕਾਰਤ ਕਲੋਨੀਆਂ 'ਚ ਪਲਾਟ ਲੈਂਦੇ ਆ, ਉਹਨਾਂ ਨੂੰ ਸਲਾਹ ਵੀ ਦਿੰਦੇ ਆ, ਸੁਚੇਤ ਵੀ ਕਰਦੇ ਆ ਕਿ ਤੁਹਾਨੂੰ ਜਿਹੜੀਆਂ ਲੀਗਲ ਕਲੋਨੀਆਂ ਦੇ ਵਿੱਚ ਆਪਣੇ ਘਰ ਲੈਣੇ ਚਾਹੀਦੇ ਆ, ਮਕਾਨ ਲੈਣੇ ਚਾਹੀਦੇ ਆ, ਤਾਂ ਜੋ ਭਵਿੱਖ ਦੇ ਵਿੱਚ ਤੁਹਾਨੂੰ ਕੋਈ ਮੁਸ਼ਕਲ ਨਾ ਆਵੇ, ਭਵਿੱਖ ਦੇ ਵਿੱਚ ਕੋਈ ਤੁਸੀਂ ਮੁਸੀਬਤ ਦੇ ਵਿੱਚ ਨਾ ਫਸ ਜਾਓ। ਪਰ ਕਈ ਵਾਰ ਅਜਿਹੇ ਲੋਕ ਵੀ ਹੁੰਦੇ ਆ ਜਿਹੜੇ ਲੀਗਲ ਕਲੋਨੀ ਅੱਗੇ ਬੋਰਡ ਲੱਗੇ ਹੁੰਦੇ ਆ, ਗਲਾਡਾ ਤੋਂ ਮਨਜ਼ੂਰ ਦੇ ਬੋਰਡ ਲੱਗੇ ਹੁੰਦੇ ਆ, ਉਹਨਾਂ 'ਚ ਪਲਾਟ ਲੈ ਲੈਂਦੇ ਆ, ਪਰ ਪਲਾਟ ਲੈ ਕੇ ਵੀ ਫਸ ਜਾਂਦੇ ਆ। ਅਜਿਹੀ ਕਹਾਣੀ ਇੱਕ ਜੀਕੇ ਵੈਲੀ ਕਲੋਨੀ ਹੈ ਜਿਹੜੀ ਸੰਗੋਵਾਲ, ਉਹਦੇ ਵਿੱਚ ਹੋਈ ਹੈ, ਜਿੱਥੇ ਜਿਹੜੇ Colonizer ਨੇ ਉਹਦੇ ਉੱਤੇ ਪਲਾਟ ਧਾਰਕਾਂ ਨੇ ਦੋ.ਸ਼ ਲਾਏ ਨੇ ਕਿ ਉਹਨਾਂ ਨੂੰ ਪਹਿਲਾਂ ਵੱਡੇ ਵੱਡੇ ਸੁਪਨੇ ਦਿਖਾਏ ਗਏ ਸੀ, ਨਕਸ਼ੇ ਦਿਖਾਏ ਗਏ ਸੀ ਕਿ ਇਹਦੇ ਵਿੱਚ ਪਾਰਕਾਂ ਨੇ, ਇੰਨੀਆਂ ਇੰਨੀਆਂ ਫੁੱਟੀਆਂ ਗਲੀਆਂ ਨੇ, ਸਟਰੀਟ ਲਾਈਟਾਂ ਨੇ, ਸੀਵਰੇਜ ਹੈ, ਵਾਟਰ ਸਪਲਾਈ ਹੈ। ਪਰ ਹੁਣ ਜਦੋਂ ਉਹਨਾਂ ਨੇ ਪਲਾਟ ਖਰੀਦ ਲਏ, ਨਾ ਤਾਂ ਇੱਥੇ ਸਟਰੀਟ ਲਾਈਟਾਂ ਨੇ, ਵਾਟਰ ਸਪਲਾਈ ਹੈ, ਨਾ ਸੀਵਰੇਜ ਹੈ, ਨਾ ਹੋਰ ਜਿਹੜੀਆਂ ਸਹੂਲਤਾਂ ਨੇ, ਪਾਰਕਾਂ ਨੇ। ਇੱਥੋਂ ਤੱਕ ਹੈ ਜਿਹੜਾ Colonizer ਹੈ ਉਹਨੇ ਪਾਰਕਾਂ ਤੱਕ ਵੇਚਤੀਆਂ, ਗ੍ਰੀਨ ਬੈਲਟ ਤੱਕ ਵੇਚਤੀ, ਤੇ ਜਦੋਂ ਹੁਣ ਕਈ ਸਾਲਾਂ ਤੋਂ ਬਾਅਦ ਲੋਕ ਆਪਣੇ ਘਰ ਬਣਾਉਣ ਲੱਗੇ ਤਾਂ Colonizer ਰੋਕਣ ਲੱਗ ਗਿਆ ਤੇ ਉਹਨਾਂ ਤੋਂ ਵਾਧੂ ਚਾਰਜ ਆ ਜਿਹੜੇ ਡਿਵੈਲਪਮੈਂਟ ਚਾਰਜ ਮੰਗੇ ਜਾ ਰਹੇ ਨੇ। ਜਦੋਂ ਗਲਾਡਾ ਅਧਿਕਾਰੀਆਂ ਕੋਲ ਜਾਂਦੇ ਆ ਤਾਂ ਉਹ ਕਹਿੰਦੇ ਆ ਕਿ Colonizer ਕੋਲ ਕੋਈ ਅਧਿਕਾਰ ਨਹੀਂ ਕਿ ਉਹ ਡਿਵੈਲਪਮੈਂਟ ਚਾਰਜ ਮੰਗੇ। ਜਦੋਂ ਪੁਲਿਸ ਕੋਲ ਜਾਂਦੇ ਆ, ਉਹ ਕਹਿੰਦੇ ਅਧਿਕਾਰ ਨਹੀਂ ਕਿ ਉਹ ਕਿਸੇ ਨੂੰ ਮਕਾਨ ਬਣਾਉਣ ਤੋਂ ਰੋਕੇ। ਪਰ ਜਦੋਂ ਇੱਥੇ ਪਲਾਟ ਬਣਾਉਣ ਆਉਂਦੇ ਆ ਤਾਂ Colonizer ਆ ਜਿਹੜਾ ਆਪਣੇ ਬੰਦੇ ਭੇਜ ਦਿੰਦਾ ਤੇ ਆਪਣੇ ਜਿਹੜੇ ਕਰਿੰਦੇ ਭੇਜ ਦਿੰਦੇ ਆ, ਜਿਹੜੇ ਆ ਕੇ ਮਕਾਨ ਉਸਾਰੀ ਕਰਨ ਵਾਲੇ ਲੋਕਾਂ ਨੂੰ ਰੋਕ ਦਿੰਦੇ ਆ, ਪੁਲਿਸ ਭੇਜ ਦਿੰਦੇ ਆ, ਤੇ ਜਿਹੜੇ ਪੁਲਿਸ ਆ ਕੇ ਲੋਕਾਂ ਨੂੰ ਮਕਾਨ ਬਣਾਉਣ ਤੋਂ ਰੋਕ ਦਿੰਦੀ ਆ। ਬੀਤੇ ਦਿਨ ਵੀ ਕੁਝ ਲੋਕਾਂ ਨੇ ਮਕਾਨ ਬਣਾਉਣੇ ਚਾਲੂ ਕੀਤੇ ਸੀ ਤਾਂ ਉਹਨਾਂ ਨੇ ਦੋ.ਸ਼ ਲਾਏ Colonizer ਤੇ ਕਿ ਉਹਨੇ ਕੁਝ ਲੋਕ ਭੇਜੇ ਜਿਨ੍ਹਾਂ ਵੱਲੋਂ ਉਹਨਾਂ ਨਾਲ ਧੱਕੇਸ਼ਾਹੀ ਕੀਤੀ ਗਈ ਹੈ, ਇੱਥੋਂ ਤੱਕ ਗੋਲੀ ਤੱਕ ਚਲਾਈ ਗਈ ਹੈ, ਪਰ ਨਾ ਉਹਨਾਂ ਦੀ ਸੁਣਵਾਈ ਪੁਲਿਸ ਵਿਭਾਗ ਕਰਦਾ, ਨਾ ਸਿਵਲ ਪ੍ਰਸ਼ਾਸਨ ਕਰਦਾ। ਆਓ ਉਹਨਾਂ ਲੋਕਾਂ ਦੇ ਨਾਲ ਗੱਲ ਸੁਣ ਕਰਦੇ ਆ ਜਿਨ੍ਹਾਂ ਨੇ ਇਸ ਕਲੋਨੀ ਦੇ ਵਿੱਚ ਲੀਗਲ ਦੇਖ ਕੇ ਪਲਾਟ ਲਏ ਸੀ।
ਜੀਕੇ ਵੈਲੀ ਵਿੱਚ ਸਾਡੇ 500-400 ਪਲਾਟ ਨੇ, ਜਿਹੜੇ ਕਿ ਅਸੀਂ 2006 ਤੋਂ ਲੈ ਕੇ 8 ਤੱਕ ਖਰੀਦੇ ਹੋਏ ਨੇ। ਅੱਜ ਉਹ ਪਲਾਟ ਜਿਹੜੇ ਨੇ ਅਸੀਂ ਚਾਰ ਦੂਜੇ ਕਰਨ ਲੱਗੇ ਹਾਂ, ਜਦੋਂ ਕਿ ਸਾਡੀ ਨਾਂ ਰਜਿਸਟਰੀਆਂ ਹੋਈਆਂ ਨੇ, ਇੰਤਕਾਲ ਹੋਏ ਹੋਏ ਨੇ, ਤੇ ਜਿਹੜਾ ਇਹਦਾ ਮਾਲਕ ਹੈ ਗੁਲਸ਼ਨ ਜੀਕੇ ਵਾਲਾ, ਉਹ ਸਾਨੂੰ ਇਹਦੇ 'ਚ ਵਾਧਾ ਪਾਉਂਦਾ, ਰੁਕਾਵਟ ਪਾਉਂਦਾ। ਉਹਨੇ ਕੱਲ੍ਹ ਆ ਕੇ ਇੱਥੇ ਗੋਲੀ ਵੀ ਚਲਾਤੀ ਹੈ ਸਾਡੇ ਬੰਦੇ ਡਰਾਉਣ ਵਾਸਤੇ, ਬੰਦੇ ਭਜਾ ਵੀ ਦਿੱਤੇ ਨੇ। ਸੋ ਇਹ ਸਾਨੂੰ ਇਹ ਜਿਹੜੇ ਪਲਾਟਾਂ ਦੀ ਜਿਹੜੀ ਹੈ ਤੇ ਕਬਜ਼ੇ ਦਿੱਤੇ ਜਾਣ ਤਾਂ ਕਿ ਗਰੀਬ ਆਦਮੀ ਹੈ ਜਿੰਨੇ ਵੀ ਇੱਥੇ ਵੇਖੋ, ਹਰ ਇੱਕ ਨੇ ਪੇਟ ਕੱਟ ਕੱਟ ਕੇ 100-100 ਗਜ ਕੇ, 200 ਗਜ ਕੇ, 150 ਗਜ ਖਰੀਦੇ ਹੋਏ ਨੇ।
ਰੋਕਣ ਦਾ ਕੀ ਕਾਰਨ ਹੈ ਵੀ ਕਿਉਂ ਰੋਕ ਰਿਹਾ ਪਲਾਟਾਂ ਨੂੰ?
ਉਹ ਰੋਕ ਰਿਹਾ ਇਸ ਵਾਸਤੇ ਕਿ ਕਹਿੰਦਾ ਮੈਨੂੰ ਇਹ ਮੈਂ ਮੇਨਟੇਨੈਂਸ ਕੀਤੀ ਹੈ। ਤੁਸੀਂ ਮੇਨਟੇਨੈਂਸ ਦੇਖ ਲਓ, ਇਹਦੇ ਕਿੰਨੀ ਕੁ ਮੇਨਟੇਨੈਂਸ ਹੈ। ਜੰਗਲ ਵਸਿਆ ਹੋਇਆ, ਕੋਈ ਸੜਕ ਨਹੀਂ ਬਣੀ ਹੋਈ, ਕੋਈ ਇਹਦੇ ਬਿਜਲੀ ਦਾ ਪ੍ਰੋਗਰਾਮ ਨਹੀਂ ਹੈ, ਕੋਈ ਕਿਸੇ ਕਿਸਮ ਦੀ ਇੱਥੇ ਫੈਸਿਲਿਟੀ ਨਹੀਂ ਹੈਗੀ। ਉਹ ਸਿਰਫ ਐਵੇਂ ਧੱਕਾ ਕਰ ਰਿਹਾ, ਕਿਉਂਕਿ ਬੜਾ ਵੱਡਾ, ਮੈਂ ਦੂਜੇ ਲਫ਼ਜ਼ਾਂ 'ਚ ਕਹਿ ਸਕਦਾ, ਠੱਗ ਹੈ।
ਕੋਈ ਕਿਸੇ ਤਰ੍ਹਾਂ ਦੀ ਉਹਦੇ ਖਿਲਾਫ ਸ਼ਿਕਾਇਤ ਦਰਜ ਕਰਵਾਈ ਹੈ ਗਲਾਡਾ ਜਾਂ ਪੁੱਡਾ?
ਹਾਂ, ਅਸੀਂ ਸੀਬੀਏ ਕੋਲ ਗਏ ਹਾਂ, ਗਲਾਡਾ ਜੀ ਗੱਲ ਕੀਤੀ ਹੈ।
ਹੂੰ
ਰਾਤ ਨੂੰ ਸਾਡੇ ਬਾਊ ਜੀ ਇੱਥੇ ਆਏ ਨਹੀਂ, ਉਹਨਾਂ ਨੇ ਉੱਤੇ ਨੇ ਗੋਲੀ ਚਲਾਈ ਹੈ।
ਹੂੰ ਹੂੰ
ਉਹ ਦੁਬਈ ਤੋਂ ਆਉਂਦੇ ਨੇ ਇੱਥੇ, ਉਹਨਾਂ ਦੇ ਪਲਾਟ ਨੇ ਇੱਥੇ ਬਿਲਕੁਲ ਫਰੰਟ ਤੇ। ਉੱਥੇ JCB ਚੱਲ ਰਹੀ ਸੀ ਤੇ ਉੱਥੇ ਉਹਨੇ ਬੰਦੇ ਬਦਮਾਸ਼ ਲੈ ਕੇ 40-50।
ਜਿਹੜੀ ਸ਼ਿਕਾਇਤ ਦਰਜ ਕਰਵਾਈ ਹੈ, ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਕੀ ਰਿਸਪੌਂਸ ਆ, ਕੀ ਕਹਿਣਾ ਉਹਨਾਂ ਦਾ?
ਕੱਲ੍ਹ ਉਹ ਅਜੇ ਰਾਤ ਨੂੰ ਕਰਾ ਕੇ ਆਏ ਸਦਰ 'ਚ, ਸਦਰ ਥਾਣੇ 'ਚ ਅਸੀਂ ਸਾਰੀ ਰਿਪੋਰਟ ਲਿਖਾ ਕੇ ਆਏ ਹਾਂ। ਉੱਥੇ ਸੀਗੀ ਥਾਣੇਦਾਰ ਅਵਨੀਤ ਕੌਰ, ਉਹ ਕਹਿੰਦੀ ਮੈਨੂੰ ਮੌਕਾ ਦਿਖਾਓ ਆ ਕੇ, ਮੈਂ ਆ ਕੇ ਦੇਖਦੀ ਹਾਂ ਜੋ ਹੋਏਗਾ।
ਜਿਹੜਾ ਗਲਾਡਾ ਵੱਲੋਂ ਕੀ ਜਵਾਬ ਆਇਆ ਇਸ ਵਿਅਕਤੀ ਦੇ ਖਿਲਾਫ?
ਗਲਾਡਾ ਵੱਲੋਂ ਉਹਨਾਂ ਨੇ ਕਿਹਾ ਤੁਸੀਂ ਇਸ ਤਰ੍ਹਾਂ ਆਪਣੇ ਪਲਾਟ ਜਿਹੜੇ ਤੁਹਾਡੇ ਹੈਗੇ ਆ, ਤੁਸੀਂ ਚਾਰ ਦੀਵਾਰੀਆਂ ਕਰੋ, ਕਬਜ਼ੇ ਕਰੋ, ਤੁਹਾਨੂੰ ਕੋਈ ਰੋਕ ਨਹੀਂ। ਇਹ ਵੀ ਉੱਥੇ ਹੀ ਸੀ ਮਾਲਕ ਵੀ, ਜਿਹੜਾ ਅਸਲ ਖਰੀਦਦਾਰ ਅਸੀਂ ਹਾਂ, ਉਹ ਵੇਚਣ ਵਾਲਾ ਜਿਹੜਾ ਨਾ ਉਹ ਸਾਡਾ ਅਸਲੀ ਮਾਲਕ ਜ਼ਰੂਰ ਹੈ, ਲੇਕਿਨ ਰਜਿਸਟਰੀਆਂ ਉਹਨੇ ਕਿਸੇ ਹੋਰ ਥਰੂ ਕਰਾਈਆਂ ਨੇ।
ਠੀਕ ਹੈ। ਕਿਸੇ ਹੋਰ ਥਰੂ ਕਰੀਆਂ ਨੇ। ਜਦੋਂ ਤੁਸੀਂ ਪਲਾਟ ਲਏ ਸੀ, ਕਿ ਉਸ ਵਕਤ ਇਦਾਂ ਦੀ ਡਿਵੈਲਪਮੈਂਟ ਕਹਿ ਲਈਏ ਜਾਂ ਗਲੀਆਂ ਕੁਛ ਵੀ ਨਹੀਂ ਸੀ?
ਕੁਛ ਵੀ ਨਹੀਂ ਸੀ ਜੀ, ਜੋ ਹੈ ਜੋ ਹੈ ਉਹ ਹੀ ਹੈ,
ਹਾਲਾਤ ਯਾਨੀ ਉੱਦਾਂ ਦੇ ਉੱਦਾਂ ਹੀ ਜਿਵੇਂ ਪਲਾਟ ਲਿਆ ਸੀ।
ਉਦੋਂ ਭੈੜਾ ਹੀ ਬਦਤਰ ਨੇ।
ਤਕਰੀਬਨ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਆਪਣੇ ਪਲਾਟ ਲਏ ਨੂੰ?
ਸਾਡੇ ਪਲਾਟ ਮੈਂ 2008 ਚ ਖਰੀਦਿਆ ਸੀ ਜੀ।
ਖਰਚ ਹੁਣ ਕੀ ਮੰਗ ਕੀ ਆ ਆਖਰ?
ਉਹ ਕਹਿੰਦਾ ਜੀ 8 ਲੱਖ ਦਾ ਪਲਾਟ ਤੇ 8 ਲੱਖ ਹੀ ਮੈਨੂੰ ਦਿਓ।
ਹੂੰ
ਜਿਹੜੇ ਉਹ ਲਾਲਾ ਜੀ ਨੇ ਉਹਨਾਂ ਦਾ ਪਲਾਟ ਫਰੰਟ ਤੇ ਆ, ਉਹਨਾਂ 70 ਲੱਖ ਦਾ ਲਿਆ ਸੀ, ਉਹਨਾਂ ਨੂੰ ਕਹਿੰਦਾ ਜੀ 1 ਕਰੋੜ 20 ਲੱਖ ਦਿਓ।
ਹੂੰ ਹੂੰ ਹੂੰ
ਮਤਲਬ ਇੰਨੇ ਅਸੀਂ ਪੈਸੇ ਵੱਟਣੇ ਵੀ ਨਹੀਂ ਜਿੰਨੇ ਪੈਸੇ ਮੰਗਣ ਡੇ ਆ।
ਹੁਣ ਤੁਹਾਡੀਆਂ ਮੰਗਾਂ ਕੀ ਨੇ ਸਾਰਿਆਂ ਦੀਆਂ?
ਸਾਡੇ ਮੰਗਿਆ ਸਾਨੂੰ ਚਾਰ ਦੀਵਾਰੀਆਂ ਕੀਤੀਆਂ ਜਾਣ, ਅਸੀਂ ਆਪਣੇ ਆਪਣੇ ਪਲਾਟ ਜਿਹੜੇ ਆ ਕਬਜ਼ਾ ਕਰੀਏ, ਤਾਂ ਕਿ ਅਸੀਂ ਆਪਣੀਆਂ ਜਿਹੜੇ ਜਿਹਨਾਂ ਨੇ ਮਕਾਨ ਬਣਾਉਣੇ ਮਕਾਨ ਬਣਾਈਏ ਹੌਲੀ ਹੌਲੀ, ਕਿਉਂਕਿ ਸਾਰੇ ਇੱਕਦਮ ਦੇ ਬਣਨੇ ਨਹੀਂ, ਲੇਕਿਨ ਅਸੀਂ ਮਕਾਨ ਜ਼ਰੂਰ, ਕਿਉਂ ਹਰ ਬੰਦਾ ਜਿਹੜਾ ਅੱਜ ਇਸ ਵੇਲੇ ਲੋੜ ਹੈ ਛੱਤ ਦੀ ਸਾਨੂੰ।
ਹੂੰ ਹੂੰ
ਈਵਨ ਉੱਥੋਂ ਤੱਕ ਇੰਨਾ ਠੱਗ ਆਦਮੀ ਆ, ਇੱਥੇ ਆਹ ਪਾਰਕ ਹੈ,
ਹੂੰ
ਇਹ ਪਾਰਕ ਨੂੰ ਵੀ ਉਹਨੇ ਵੇਚਤੀ ਹੈ, ਇਹਦੇ 6 ਪਲਾਟ ਕੱਟਤੇ ਨੇ, ਪਾਰਕ ਦੇ ਪਲਾਟ ਕੱਟਤੇ ਨੇ।
ਪਾਰਕ ਦੇ। ਠੀਕ ਹੈ।
ਮਤਲਬ ਲੋਕਾਂ ਨੂੰ ਤੰਗ ਕਰ ਰਿਹਾ, ਔਰ ਜਿਹੜੇ ਕਲੋਨੀ ਵਾਲੇ ਬੰਦੇ ਨੇ ਉਹਦੇ ਕੋਲ ਬੜੇ ਹੀ ਤੰਗ ਨੇ। ਉਹ ਸੜਕ ਹੈ, ਉਹਦੇ ਉੱਤੇ ਉਹਨੇ 6 ਫੁੱਟ ਜਗ੍ਹਾ ਮੱਲ ਕੇ ਨਾ ਆਪਣਾ ਮਕਾਨ ਬਣਾ ਲਿਆ।
6 ਫੁੱਟ ਜਗ੍ਹਾ ਕਾਹਦੀ ਹੈ ਹੁਣ ਡਿਵਾਈਡਰ?
6 ਫੁੱਟ ਜਿਹੜੀ ਉਹ ਸੜਕ ਦੇ ਵਿੱਚ ਸੀਗੀ, ਡਿਵਾਈਡਰ ਸੀ, ਉਹ ਰਸਤਾ ਹੈਗਾ ਗ੍ਰੀਨ ਵੈਲੀ ਦਾ, ਉਹ ਵੀ ਉਹਨੇ ਉਸਨੇ ਕਬਜ਼ਾ ਕਰ ਲਿਆ, ਜਿਹੜਾ ਕਿ ਨਜਾਇਜ਼ ਕਬਜ਼ਾ, ਉਹਦੇ ਜਿਹੜਾ ਪਬਲਿਕ ਲਾਸ ਹੋਇਆ।
ਠੀਕ ਹੈ। ਗ੍ਰੀਨ ਵੈਲੀ। ਠੀਕ।
ਜੀਕੇ ਵੈਲੀ ਸਾਡੇ ਪਲਾਟ ਹੈ ਇੱਥੇ ਸੰਗੋਵਾਲ, ਤੇ ਸਾਡੇ ਪਲਾਟਾਂ ਦੇ ਉੱਪਰ ਸਾਨੂੰ ਜੇ ਕੋਈ ਬੰਦਾ ਉੱਥੇ ਆਪਣੀ ਚਾਰ ਦੀਵਾਰੀ ਕਰਨ ਜਾਂਦਾ ਜਾਂ ਆਪਣੀ ਨੀਂਹ ਭਰਨ ਜਾਂਦਾ, ਉੱਥੇ ਕੋਈ ਨਾ ਕੋਈ ਆ ਜਾਂਦਾ ਵੀ ਸਾਡੇ ਤੇ ਬਿਆਨਾ ਸਾਡਾ ਸੀ ਇਹਨਾਂ ਪਲਾਟਾਂ ਦਾ ਹੈਗਾ ਆ। ਨਜਾਇਜ਼ ਆ ਜਾਂਦੇ ਗੁੰਡਾ ਅਨਸਰ ਨੇ ਜੀਕੇ ਕਲੋਨੀ ਵਾਲਿਆਂ ਦੇ। ਸਾਨੂੰ ਉੱਥੇ
ਕਿਉਂ ਕਿਉਂ ਰੋਕਿਆ ਕਿਉਂ ਜਾ ਰਿਹਾ ਤੁਹਾਨੂੰ ਨਿਓ ਭਰਨ ਤੋਂ ਜਾਂ ਪਲਾਟ ਨੂੰ?
ਉਹ ਸਾਡੇ ਤੋਂ ਮੰਗਦੇ ਪੈਸੇ, ਕਹਿੰਦੇ ਡਿਵੈਲਪਮੈਂਟ ਚਾਰਜ ਦਿਓ ਨਜਾਇਜ਼।
ਠੀਕ ਹੈ। ਜਦੋਂ ਤੁਸੀਂ ਪਲਾਟ ਲਏ ਨੇ, ਕੀ ਉਦੋਂ ਇਹ ਡਿਵੈਲਪਮੈਂਟ ਇੱਦਾਂ ਨਹੀਂ ਹੋਈ ਸੀ ਜਾਂ ਹੋਈ ਹੋਈ ਸੀ?
ਇਹ ਉਦੋਂ ਹੀ ਸੜਕਾਂ 'ਤੇ ਸਭ ਕੁਝ ਬਣਿਆ ਹੋਇਆ ਸੀ, ਇੱਦਾਂ ਹੀ ਖੰਭੇ ਲੱਗੇ ਹੋਏ ਸੀ, ਸਾਰਾ ਕੁਛ ਉਸ ਟਾਈਮ ਸਾਰਾ ਕੁਛ ਸਬੂਤ ਹੈਗੇ,
ਹੂੰ ਹੂੰ ਠੀਕ ਹੈ। ਅਤੇ ਉਹਦੀਆਂ ਰਜਿਸਟਰੀਆਂ ਵਗੈਰਾ ਤੁਹਾਡੇ ਪਲਾਟਾਂ ਦੀ ਜਾਂ ਇੰਤਕਾਲ ਵਗੈਰਾ ਹੋਇਆ ਹੋਇਆ?
ਸਾਰਾ ਕੁਛ ਹੋਇਆ ਹੈ।
ਫਿਰ ਕਿਸ ਗੱਲ ਦੇ ਪੈਸੇ ਮੰਗ ਰਿਹਾ, ਡਿਵੈਲਪਮੈਂਟ ਚਾਰਜ ਕਹਿ ਕੇ?
ਕਹਿੰਦੇ ਸਾਨੂੰ ਡਿਵੈਲਪਮੈਂਟ ਚਾਰਜ ਦਿਓ।
ਹੂੰ
ਅਸੀਂ ਗਲਾਡਾ ਵੀ ਜਾ ਕੇ ਮਿਲੇ ਸੀਏ ਸਾਹਿਬ ਨੂੰ ਵੀ, ਉਹ ਵੀ ਕਹਿੰਦੇ ਜੇ ਤੁਹਾਡੀਆਂ ਰਜਿਸਟਰੀਆਂ ਹੈਗੀਆਂ, ਤੁਹਾਡਾ ਕੋਈ ਐਗਰੀਮੈਂਟ ਨਹੀਂ, ਤੁਹਾਡੇ ਤੋਂ ਪੈਸੇ ਨਹੀਂ ਮੰਗ ਸਕਦੇ।
ਅਤੇ ਫਿਰ ਵੀ ਇਹ ਜਿਹੜੀ ਗੁੰਡਾਗਰਦੀ ਤੁਸੀਂ ਦੱਸ ਰਹੇ ਹੋ ਵੀ ਕੀਤੀ ਗਈ, ਕੀ ਕਾਰਨ?
ਉਹ ਇਸ ਕਰਕੇ ਵੀ ਇਹ ਪੈਸੇ ਦੇਣ ਨਹੀਂ ਤਾਂ ਪਲਾਟ ਛੱਡ ਕੇ ਜਾਣ ਇੱਥੇ।
ਹੂੰ। ਤੇ ਪੁਲਿਸ ਦੇ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਕੋਈ ਗੱਲਬਾਤ, ਉੱਚ ਅਧਿਕਾਰੀਆਂ ਨਾਲ ਕੋਈ ਸ਼ਿਕਾਇਤ ਦਰਜ ਕਰਵਾਈ ਗਈ?
ਅਸੀਂ ਇੱਥੇ ਜਦੋਂ ਤਾਂ ਆਪਣਾ ਨਿਯਮ ਭਰਨੀ ਸ਼ੁਰੂ ਕੀਤੀਆਂ ਤੇ ਸਾਨੂੰ ਪੁਲਿਸ ਆ ਕੇ ਇੱਥੇ ਰੋਕ ਗਈ, ਲੋਕਲ ਆਪਣਾ ਇੱਥੇ ਚੌਂਕੀ ਆ।
ਉੱਚ ਅਧਿਕਾਰੀਆਂ ਨਾਲ ਕੋਈ ਗੱਲਬਾਤ ਕੀਤੀ ਹੋਵੇ?
ਅਸੀਂ ਉੱਥੇ ਐਪਲੀਕੇਸ਼ਨ ਦੇ ਕੇ ਆਏ ਹਾਂ ਵੀ ਸਾਡੇ ਨਾਲ ਧੱਕਾ ਹੋ ਰਿਹਾ, ਉੱਥੋਂ ਕੋਈ ਕਾਰਵਾਈ ਨਹੀਂ ਹੋਈ, 8 ਦਿਨ ਹੋ ਗਏ ਇੱਥੋਂ।
ਠੀਕ ਹੈ। ਤੇ ਜਿਹੜੀ ਕੱਲ੍ਹ ਗੋਲੀ ਚੱਲੀ ਹੈ, ਉਸ ਦੇ ਉੱਤੇ ਕੋਈ ਕਾਰਵਾਈ ਪੁਲਿਸ ਦੀ ਹੁਣ ਤੱਕ?
ਉਹ ਅਸੀਂ ਰਾਤੀ ਉੱਥੇ ਪੁਲਿਸ ਦੇ ਕੇ ਆਏ, ਜਿਹੜੇ ਆਪਣੇ ਜਿਨ੍ਹਾਂ 'ਤੇ ਗੋਲੀ ਚਲਾਈ ਉਹਨਾਂ ਦੇ ਬਾਲ ਬਾਲ ਬਚ ਗਏ ਉਹ, 70 ਸਾਲ 72 ਸਾਲ ਦੇ ਹੈਗੇ ਏਜ ਬੰਦਾ ਉਹ, ਅਤੇ ਉਹ ਡਰ ਗਏ ਕਾਫੀ, ਹੋਸਪਿਟਲ ਲੈ ਗਏ ਉਹਨਾਂ ਨੂੰ ਅਤੇ ਉੱਥੇ ਇਲਾਜ ਇਲੂਜ ਕਰਾਇਆ ਉਹਨਾਂ ਦਾ।
ਹੂੰ ਹੂੰ ਹੂੰ
ਫਿਰ ਅਸੀਂ ਸਦਰ ਜਾ ਕੇ ਐਪਲੀਕੇਸ਼ਨ ਦਿੱਤੀ ਜਾ ਕੇ।
ਹੁਣ ਮੰਗ ਕੀ ਹੈ ਤੁਹਾਡੀ?
ਮੰਗ ਇਹੀ ਵੀ ਸਾਨੂੰ ਇਸ ਜਿਹੜੀ ਗੋਲੀ ਚੱਲੀ ਉਹ 'ਤੇ ਕਾਰਵਾਈ ਕੀਤੀ ਜਾਵੇ।
ਹੂੰ
ਉਹ ਬੰਦੇ ਗੁੰਡਾਗਰਦੀ ਕਰਕੇ ਧੱਕੇ ਨਾਲ ਬੰਦੂਕ ਦੀ ਨੋਕ 'ਤੇ ਜੀਕੇ ਦੇ ਦਫ਼ਤਰ ਅੰਦਰ ਲੈ ਕੇ ਗਏ ਬੰਦਿਆਂ ਨੂੰ ਸਾਰਿਆਂ ਨੂੰ।
ਠੀਕ ਹੈ। ਤਕਰੀਬਨ ਕਿੰਨੇ ਪਲਾਟ ਨੇ ਜਿਹੜਾ ਇਹ ਰੌਲਾ ਚੱਲ ਰਿਹਾ ਤੁਹਾਡਾ?
ਪਲਾਟ ਤਾਂ ਬਹੁਤ ਹੈ, ਤਾਂ 60 ਬੰਦੇ ਘੱਟੋ ਘੱਟ 60 ਕਿ 70 ਬੰਦੇ ਇਕੱਠੇ ਹੋਏ ਆ।
ਠੀਕ ਹੈ।
ਹਜੇ ਹੋਰ ਬੰਦੇ ਆ, ਰੋਜ਼ ਇੱਕ ਦੋ ਬੰਦੇ ਰੋਜ਼ ਐਡ ਹੁੰਦੇ ਆ।
ਕੀ ਹੁਣ ਤੱਕ ਤੁਹਾਡੇ ਵਿੱਚੋਂ ਕਿਸੇ ਕੋਲੋਂ ਉਸ ਬੰਦੇ ਨੇ ਪੈਸੇ ਲਏ ਨੇ?
ਅਤੇ ਕੁਛ ਬੰਦਿਆਂ ਨੇ।
ਜਿਵੇਂ ਮੰਗ ਕੀਤੀ ਜਾਂਦੀ ਹੈ ਪੈਸਾ।
ਸਾਡੇ ਕੋਲ ਡਿਮਾਂਡ ਕਰ ਰਹੇ ਆ, ਫਿਲਹਾਲ ਅਸੀਂ ਕੁਝ ਦਿੱਤੇ ਨਹੀਂ ਹੈਗੇ।
ਹੂੰ
ਇੱਕ ਇੱਕ ਪਲਾਟ ਮਗਰ 100-100 ਗਜ ਪਿੱਛੇ ਸਾਡੇ ਕੋਲ 12-12 ਲੱਖ ਰੁਪਏ ਮੰਗ ਰਿਹਾ, ਤੇ ਜਦ ਕਿ ਇਹਨਾਂ ਦੀ ਵੈਲਿਊ ਹੀ 16-17 ਲੱਖ 100 ਗਜ ਦੀ ਵੈਲਿਊ ਹੈ।
ਅੱਛਾ ਜੀ। ਵੈਲਿਊ, ਠੀਕ ਹੈ। ਕੋਈ ਹੋਰ ਕੋਈ ਐਸਾ ਬੰਦਾ ਸਾਹਮਣੇ ਆਇਆ ਹੋਵੇ ਜਿਸਨੇ ਪੈਸੇ ਦੇ ਦਿੱਤੇ ਹੋਣ?
ਬੜੇ ਲੋਕਾਂ ਨੇ ਪੈਸੇ ਦਿੱਤੇ ਆ ਜਿਨ੍ਹਾਂ ਨੇ ਘਰ ਬਣਾਏ ਆ।
ਹੂੰ
ਚਾਰ ਚਾਰ ਮੰਗਦਾ 12-12 ਲੱਖ ਹੈ, ਫਿਰ 4 5-5 ਲੱਖ ਤੇ ਫੈਸਲਾ ਕਰ ਲੈਂਦਾ।
ਪੈਸੇ।
ਅਸੀਂ ਤੁਹਾਨੂੰ ਪਲਾਟ ਧਾਰਕਾਂ ਦੇ ਨਾਲ ਗੱਲ ਕਰਾਈ ਹੈ ਜਿਨ੍ਹਾਂ ਨੇ ਲੀਗਲ ਕਲੋਨੀ ਦੇਖ ਕੇ ਇੱਥੇ ਪਲਾਟ ਲਏ ਸੀ। ਤੁਸੀਂ ਉਹਨਾਂ ਤੋਂ ਹੀ ਸੁਣਿਆ ਕਿੱਡੇ ਸੁਪਨੇ ਦਿਖਾਏ ਗਏ ਸੀ ਕਿ ਇੱਥੇ ਕਿਹੜੀਆਂ-ਕਿਹੜੀਆਂ ਸਹੂਲਤਾਂ ਹੋਣਗੀਆਂ, ਪਰ ਹੁਣ ਜਦੋਂ ਜਿੱਦਣ ਵੀ ਇਹ ਮਕਾਨ ਬਣਾਉਣ ਆਉਂਦੇ ਆ, ਕਰੋੜਾਂ ਰੁਪਏ ਲਾਏ ਹੋਏ ਆ, ਤਾਂ Colonizer ਦੇ ਲੋਕ ਆ ਜਾਂਦੇ ਆ, Colonizer ਦੇ ਬੰਦੇ ਆ ਜਾਂਦੇ ਆ, ਉਹਨਾਂ ਨੂੰ ਧਮਕਾਉਂਦੇ ਆ। ਬੀਤੇ ਦਿਨ ਵੀ ਤੁਸੀਂ ਦੇਖ ਕੇ ਹੱਡ ਬੀਤੀ ਸੁਣਾਈ ਆ ਕਿ ਕਿਵੇਂ ਪਿਸਤੌਲ ਦੀ ਨੋਕ ਤੇ ਕੁਝ ਲੋਕਾਂ ਨੂੰ ਆਪਣੇ ਦਫ਼ਤਰ ਦੇ ਵਿੱਚ ਬੰਦ ਕਰ ਲਿਆ ਗਿਆ ਤੇ ਉਹਨਾਂ ਨੂੰ ਡਰਾਇਆ ਧਮਕਾਇਆ ਗਿਆ। ਪਰ ਜਦੋਂ ਇੱਥੇ ਗੱਲ ਚੱਲਦੀ ਹੈ, ਜਦੋਂ ਇਹਨਾਂ ਦੇ ਦਫ਼ਤਰ ਜਾਂਦੇ ਹੋ, ਤਾਂ ਸਾਨੂੰ ਪੰਜਾਬ ਸਰਕਾਰ ਦੀਆਂ ਵੱਡੀਆਂ ਵੱਡੀਆਂ ਫੋਟੋਆਂ ਨਜ਼ਰ ਆ ਜਾਂਦੀਆਂ ਕਿ ਬੈਸਟ ਡਿਵੈਲਪਰ ਦਾ ਅਵਾਰਡ ਦਿੱਤਾ ਹੋਇਆ। ਡਿਵੈਲਪਮੈਂਟ ਤੁਸੀਂ ਦੇਖ ਸਕਦੇ ਹੋ। ਆਹ ਗਲੀਆਂ, ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰ ਦਿਖਾ ਦੇਵੇ ਕਿ ਜਦੋਂ ਸਰਕਾਰ ਨੇ ਬੈਸਟ ਡਿਵੈਲਪਰ ਦਾ ਅਵਾਰਡ ਦਿੱਤਾ ਹੋਣਾ, ਕੀ ਦੇਖਿਆ ਹੋਣਾ, ਕਿੱਥੇ ਕਿਹੜੀਆਂ ਗਲੀਆਂ ਦੇਖੀਆਂ ਹੋਣੀਆਂ ਨੇ, ਕਿਹੜਾ ਸੀਵਰੇਜ ਦੇਖਿਆ ਹੋਣਾ, ਕਿਹੜਾ ਵਾਟਰ ਸਪਲਾਈ ਦੇਖਿਆ ਹੋਣਾ। ਜੇ ਪੰਜਾਬ ਸਰਕਾਰ ਦੀ ਨਜ਼ਰ ਦੇ ਵਿੱਚ ਅਜਿਹੀਆਂ ਕਲੋਨੀਆਂ ਨੂੰ ਡਿਵੈਲਪ ਕਰਨ ਵਾਲੇ Colonizer ਹੀ ਬੈਸਟ ਡਿਵੈਲਪਰ ਨੇ ਪੰਜਾਬ ਦੇ, ਤਾਂ ਤੁਸੀਂ ਪੰਜਾਬ ਦੇ ਹਾਲਾਤ ਦਾ ਅੰਦਾਜ਼ਾ ਖੁਦ ਹੀ ਲਗਾ ਸਕਦੇ ਹੋ। ਕੈਮਰਾਮੈਨ ਸਰਜੀਤ ਸਿੰਘ ਖਾਲਸਾ ਦੇ ਨਾਲ Punjab Prime TV ਦੇ ਲਈ ਰਵੀ ਭਾਟੀਆ।